Thank <music> you. ਉਹ ਲੋ ਤੋਂ ਉੱਤਰ ਨੇ ਥੱਲੇ ਗੱਡੀ ਤੇ ਸੀਗਾ ਮੈਂ ਉਹ ਅੱਗੋਂ ਕਾਰ ਆਈ ਕਾਰ ਵਾਲੇ ਨੇ ਓਵਰਟੇਕ ਕਰਨ ਗਿਆ ਪੀਣਾ ਮੋਟਰਸਾਈਕਲ ਨੂੰ ਕਰਤਾ ਉਹਦਾ ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰੀ ਹਾਂਜੀ ਦੌੜ ਗਿਆ ਆਪ दारू ਪੀਤੀ ਹਾਂ ਇਹ ਕਿੰਨੇ ਕਿ ਲੋਕ ਚੱਕੀ ਹੋਏ ਸਾਰੇ ਤਿੰਨ ਜਨਾਨੀਆਂ ਸੀ ਜਿਹੜੀ ਵਿੱਚ ਤਿੰਨ ਦੋ ਜਾਨੇ ਸਨ ਕੋਲ ਦੇ ਸਟਾਫ ਜੀ ਹਾਂਜੀ ਤੇ ਨੁਕਸਾਨ ਹੋਇਆ ਵੇਕਲਾ ਦਾ ਆਮ ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ ਬੜਾ ਭੱਜ ਗਿਆ ਗੱਲ ਇਹ ਪਿਆ ਜੀ WhatsApp ਤੇ ਉਹ ਪਤਾ ਨਹੀਂ ਕਿੱਥੇ ਲੈ ਗਏ ਉਹਨਾਂ ਦਾ ਜਿਆਦਾ ਨੁਕਸਾਨ ਆ ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਦ ਲਿਆ ਨਾ ਉਹ ਪਤਾ ਨਹੀਂ ਉਹ ਉਹਨਾਂ ਨੂੰ ਹੋਰ ਗੱਲਿਆ ਰੋਡ ਦੇ ਸੀ ਕਿ ਬੰਦੇ ਉਹ ਉਹਨਾਂ ਨੂੰ ਪਤਾ ਨਹੀਂ ਕਿਹੜੇ ਹੱਥ ਤੇ ਖੜਿਆ ਉਹਨਾਂ ਦਾ ਜਿਆਦਾ ਨੁਕਸਾਨ ਆ ਉਹ ਗੱਡੀ ਵਾਲੇ ਉਹ ਗੱਡੀ ਵਾਲੇ ਵੀਰ ਦੀ ਗੱਡੀ ਆਂਦੀ ਗਾਲੀਆਂ ਬੜੀ ਤੇਜ਼ ਆਟੋ ਚ ਮਾਰੀ ਗੱਡੀ ਹਾਂਜੀ ਆਟੋ ਚ ਗੱਡੀ ਮਾਰੀ ਸੀ ਕਿੱਥੇ ਕਿੱਥੇ ਅਹੀਂ ਆਟੋ ਚ ਕਿੰਨੇ ਕਿੰਨੇ ਬੰਦੇ ਜਖਮੀ ਹੋਏ ਕਿੰਨਾ ਨੁਕਸਾਨ ਹੋਇਆ ਨਹੀਂ 4 ਜਾਣੇ ਇਹ ਦੋਵੇਂ ਹੀ ਪੈਣਾ ਸੀ ਇੱਕ ਮੇਰੀ ਸਾਸੜਾ ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ ਉਹਨੂੰ ਤੇ ਬਹੁਤ ਜਿਆਦੀਆਂ ਆ ਜਾਂ ਭਾਜੀ ਨੇ ਹਾਂਜੀ ਤੇ ਜਿਹੜਾ ਆਟੋ ਵਾਲਾ ਉਹ ਤੇ ਬਹੁਤ ਉਹ ਵੀ ਜਖਮੀ ਆ ਤੇ ਰਾਟੋ ਚਾਰੇ ਦਾ ਸਾਰਾ ਹੀ ਟੁੱਟ ਗਿਆ ਕਸੂਰ ਕਿਹਾ ਸੀ ਕਸੂਰ ਗੱਡੀ ਵਾਲੇ ਦਾ ਵੀ ਤੇ ਜੀ ਆਟੋ ਵਾਲਾ ਤੇ ਆਪਣੇ ਹੱਥ ਆਉਂਦੇ ਆ ਹੀ ਕੀ ਮਾਰਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਈ ਕੀ ਮੰਗ ਕਰਨੀ ਹੈ ਤੇ ਨਾ ਹੀ ਇਹਨੇ ਵੀਰ ਜੀ ਹੀ ਬਚ ਗਏ ਆ ਆਟੋ ਵਾਲੇ ਦੀ ਮਦਦ ਕੀਤੀ ਜਾਏ ਮਾਤੜ ਬੰਦਾ ਕਿਰਾਨਾ ਨਾਮ ਸੁਖਮਿੰਦਰ ਕੌਰ ਮੈਂ ਤੇ ਆਟੋ ਤੇ ਜਾ ਰਹੀ ਸੀ ਕਿ ਰਸਤੇ ਤੇ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ ਮੈਂ ਆਪਣਾ ਆਟਾ ਧਲਾੜ ਕੇ ਅੱਗੇ ਆ ਕੇ ਦੇਖਿਆ ਮਰਮ ਪੱਟੀ ਕੀਤੀ ਹੈ ਹਾਲਤ ਨਹੀਂ ਦੇਖੀ ਜਾ ਰਹੀ ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਜਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ ਉਹ ਵੀ ਮੈਂ ਤਾਂ ਕਿਤੇ ਬਹੁਤ ਦੂਰ ਅੱਛੇ ਆਟੋ ਤੇ ਬੈਠੀ ਹੋਈ ਸੀ ਮੈਂ ਦੇਖਿਆ ਕਿ ਕੀ ਗੱਲ ਆ ਮੈਂ ਉਹ ਸਾਡੇ ਤੋਂ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਕੋਡ ਮਰਮ ਪੱਟੀ ਕੀਤੀ ਆ ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ ਬਾਕੀ ਗੱਡੀ ਵੀ ਬਹੁਤ ਪੱਛ ਚੁੱਕੀ ਜਿਸ ਨਾਲ ਐਕਸੀਡੈਂਟ ਹੋਇਆ ਜਿਨੇ ਕੀਤਾ ਨਾਲ ਬਾਰ ਬਾਰ ਰੁਕ ਬਾਲ ਵੀ ਨਹੀਂ ਆਉਂਦੇ ਇੰਨੀ ਤੇ ਚੱਲਣਾ ਹਾਂਜੀ ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ ਦੂਸਰੇ ਪਾਸੇ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਹੈ ਇੱਕ ਦੋ ਹੋਣੇ ਥੋੜਾ ਘਰਾ ਹੋਣ ਦੇ ਕਾਰਨ ਚਲੋ ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਮੌਤ ਦੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟ ਲੀਸਟ